ਬੂੜਾ ਗੁੱਜਰ ਰੋਡ ਤੇ ਬੀਤੇ ਛੇ ਦਿਨ ਤੋਂ ਹੁਣ ਤੱਕ ਲਗਾਤਾਰ ਅਜਿਹਾ ਹੀ ਮੌਤ ਦੀਆਂ ਬਾਜ਼ੀਆਂ ਦਾ ਦੌਰ ਲਗਾਤਾਰ ਜਾਰੀ ਹੈ। ਵੱਡੀ ਹੈਰਾਨੀ ਦੀ ਗੱਲ ਤਾਂ ਇਹ ਵੀ ਹੈ ਕਿ ਉਸ ਵੇਲੇ ਸਾਹਮਣੇ ਆਈ ਜਦੋਂ ਕਿ ਥਾਣਾ ਸਿਟੀ ਦੀ ਪੁਲਿਸ ਦੇਰ ਸ਼ਾਮ ਉੱਥੇ ਪਹੁੰਚ ਕੇ ਇਹਨਾਂ ਬਾਜ਼ੀਆਂ ਨੂੰ ਰੁਕਵਾ ਦਿੱਤਾ, ਪਰ ਪੁਲਿਸ ਤੋਂ ਪਹਿਲਾਂ ਹੀ ਬੁਲਟ ਮੋਟਰਸਾਈਕਲ ਤੇ ਪਹੁੰਚੇ ਦੋ ਪੀਸੀਆਰ ਜਵਾਨਾਂ ਦੀ ਬਾਜੀਆਂ ਤੇ ਸੰਚਾਲਕ ਦੇ ਨਾਲ ਕੁਝ ਗੁਪਤ ਗੱਲਬਾਤ ਹੋਈ। ਉਸ ਤੋਂ ਬਾਅਦ ਰੁਕਿਆ ਹੋਇਆ ਬਾਜੀਆਂ ਦਾ ਦੌਰ ਜਿਹੜਾ ਹੈ ਦੁਬਾਰਾ ਤੋਂ ਭਿਆਨਕ ਰੂਪ ਲੈ ਕੇ ਤੇ ਖੂਨੀ ਰੂਪ ਦੇ ਨਾਲ ਸ਼ੁਰੂ ਹੋ ਗਿਆ।
ਕਾਕਾ ਸਿੰਘ ਨਾਂ ਜੀ, ਸਾਨੂੰ ਬਲਵੀਰ ਸਿੰਘ, ਪਿੰਡ ਚੱਕ ਸ਼ੇਰੇ ਵਾਲਾ, ਜ਼ਿਲ੍ਹਾ ਮੁਕਤਸਰ ਦਾ ਰਹਿਣ ਵਾਲਾ।
ਅੱਜ ਕੀ ਕੀਤਾ ਜੀ ਇੱਥੇ?
ਅੱਜ ਅਸੀਂ ਬੰਦਾ ਨੱਪਿਆ ਸੀ ਰਾਤ।
ਕਿੰਨੇ ਵਜੇ?
ਅੱਠ ਵਾਰ ਨੌ ਵਜੇ, ਤੇ ਹੁਣ ਕੱਢਣਾ ਸੀ ਅੱਠ ਨੌ ਵਜੇ ਤੇ ਸਾਨੂੰ ਵਿਸ਼ਵਾਸ ਆ ਸਾਡੀ ਗੱਲਬਾਤ ਤੇ, ਅਸੀਂ ਕਰਦੇ ਹਾਂ।
ਜੀ। ਬੰਦਾ ਅੰਦਰ?
ਬੰਦਾ ਚੌਵੀ ਘੰਟੇ ਰਹਿ ਸਕਦਾ ਜੀ।
ਜਿਉਂਦਾ ਕਿਵੇਂ ਰਹਿੰਦਾ?
ਜਿਉਂਦਾ ਰਹਿੰਦਾ ਬਸ ਆਪਦੀ ਭਗਤੀ ਨਾਲ ਹੀ। ਸਾਹ ਆਉਂਦਾ, ਸਾਰਾ ਕੁਝ ਆਉਂਦਾ ਉਹਨੂੰ, ਬਸ ਉਹ ਉਸੇ ਨੂੰ ਆਊਗਾ, ਹੋਰ ਬੰਦਾ ਨੇ ਨਵਾਂ ਨਹੀਂ ਕਰ ਸਕਦਾ।
ਕਿੰਨੇ ਦਿਨ ਤੋਂ ਚੱਲ ਰਿਹਾ ਹੈ?
ਇਹ ਸਾਡਾ ਪੰਜ ਛੇ ਦਿਨ ਹੋ ਗਏ, ਮਤਲਬ ਮੈਨੂੰ ਤਾਂ ਬਹੁਤ ਟਾਈਮ ਹੀ ਹੋ ਗਿਆ ਕਰਦੇ ਨੂੰ।
ਅੱਛਾ ਜੀ।
ਮੈਨੂੰ ਤਾਂ ਵੀਹ ਸਾਲ ਦੇ ਕਰੀਬ ਹੋ ਗਿਆ, ਬਾਈ ਸਾਲ ਦੇ। ਮੇਰੇ ਕੋਲ ਰਿਕਾਰਡ ਹੈਗਾ, ਮੋਹਰਾਂ ਪਈਆਂ ਆਪਣੇ ਕੋਲ, ਸਾਰਾ ਕੁਝ। ਸਰਪੰਚੀ ਤੋਂ ਮੋਹਰ ਲਵਾਉਣੇ ਜਾਂ ਕਿਸੇ ਤੋਂ ਵੀ ਲਵਾਉਣੇ ਆ, ਐਸਡੀਐਮ ਤੋਂ ਜਾਂ ਡੀਸੀ ਤੋਂ, ਉਹ ਮੋਹਰਾਂ ਪਈਆਂ ਮੇਰੇ ਕੋਲ, ਠੀਕ ਆ।
ਮੋਹਰ ਲਾ ਕੇ ਤੁਹਾਨੂੰ ਮਨਜ਼ੂਰੀ ਦਿੰਦੇ ਆ?
ਹਾਂਜੀ ਹਾਂ। ਬਾਕੀ ਮੇਰਾ ਐਕਸਪੀਰੀਅੰਸ ਹੈ, ਜਿਹੜੇ ਮੁੰਡੇ ਹੁਣ ਕੀਤਾ ਉੱਥੇ ਆਪਣੇ ਕੰਮ ਉੱਥੇ ਨਵੇਂ ਮੁੰਡੇ ਆਈ ਕਰਦੇ ਆ, ਇਹ ਗੌਰ ਨਹੀਂ ਕਰਦੇ। ਇਹ ਕਰਕੇ ਪ੍ਰੋਗਰਾਮ ਆਪਦਾ ਦੂਜੇ ਪਿੰਡ ਜਾ ਵੜਦੇ ਜਾਂ ਕਿਤੇ ਹੋਰ ਜਾ ਵੜਦੇ ਆ। ਇਹ ਕੰਮ ਅਣਗਹਿਲੀ ਕਰਦੇ ਆ, ਅਣਗਹਿਲੀ ਕਰਕੇ ਹੋਇਆ ਕੰਮ। ਮੇਰੇ ਨਾਲ ਇਸ ਤਰ੍ਹਾਂ ਗੱਲਬਾਤ ਨਹੀਂ ਹੁੰਦੀ ਕਦੇ, ਠੀਕ ਆ। ਮੈਨੂੰ ਜਦੋਂ ਮਰਜ਼ੀ ਬੁਲਾ ਲਓ ਤੇ ਜਦੋਂ ਮਰਜ਼ੀ, ਮੈਂ ਕਰਨਾ ਹੀ ਕਰਨਾ ਹੈ ਕੰਮ।
ਇਹ ਤੁਹਾਡਾ ਹੀ ਹੈ ਜੀ ਇਹ ਮੰਦਰ?
ਹਾਂਜੀ, ਮੇਰਾ ਸਾਰਾ ਸਾਰਾ ਸਮਾਨ ਆਪਦਾ।
ਵੀਰੇ, ਕੀ ਨਾਂ ਤੇਰਾ?
ਗੁਰਪ੍ਰੀਤ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਦਾਨ ਸਿੰਘ ਵਾਲਾ।
ਕਿਹੜੇ ਜ਼ਿਲ੍ਹੇ 'ਚ ਹੈ ਪਿੰਡ?
ਬਠਿੰਡੇ ਜ਼ਿਲ੍ਹੇ 'ਚ।
ਅਹ ਇੱਥੇ ਤੁਹਾਨੂੰ ਨੱਪਿਆ ਪਿਆ ਸੀ?
ਹਾਂਜੀ।
ਕਿੰਨੇ ਵਜੇ ਨੱਪਿਆ ਸੀ?
ਅੱਠ ਵਜੇ।
ਕੱਲ?
ਹਾਂ, ਕੱਲ ਜੀ।
ਅੱਜ ਕੀ ਵਾਰ ਹੈ ਪਤਾ ਤੁਹਾਨੂੰ? ਵੀਰਵਾਰ ਹੋ ਗਿਆ।
ਹਾਂਜੀ।
ਤੁਹਾਨੂੰ ਬੁੱਧਵਾਰ ਨੱਪਿਆ ਸੀ?
ਹਾਂਜੀ।
ਅੱਜ ਹੁਣ ਕੱਢਿਆ?
ਹਾਂਜੀ।
ਕਿੰਨੇ ਦਿਨ ਤੋਂ ਚੱਲ ਰਿਹਾ ਪ੍ਰੋਗਰਾਮ ਇਹ?
ਤੇ ਪੰਜ ਛੇ ਦਿਨ ਹੋ ਗਏ।
ਤੁਹਾਨੂੰ ਰੋਜ਼ ਦੱਬਦੇ ਆ?
ਰੋਜ਼ ਤਾਂ ਦੱਬਦੇ ਇੱਕ।
ਇੱਕ ਦਿਨ ਹੁੰਦਾ।
ਇੱਕ ਦਿਨ ਦੱਬਦੇ?
ਹਾਂਜੀ।
ਇਹ ਤੋਂ ਪਹਿਲਾਂ ਇਸ ਟੋਏ 'ਚ ਕਿੰਨੀ ਵਾਰੀ ਦੱਬਿਆ ਤੁਹਾਨੂੰ?
ਮੈਨੂੰ ਤਾਂ ਚਿੰ- ਗਿਣਤੀ ਨਹੀਂ ਜੀ।
ਅੱਛਾ।
ਬਹੁਤ ਵਾਰੀ ਦੱਬਿਆ, ਮੈਂ ਨਿੱਕਾ ਆਇਆ ਸੀਗਾ ਜੀ ਜਦੋਂ ਮੈਂ ਖੇਲ ਕਰਨ ਲੱਗ ਗਿਆ ਸੀ।
ਅੰਦਰ ਸਾਹ ਵਗੈਰਾ ਕਿਵੇਂ ਆਉਂਦਾ?
ਉਹਦਾ ਮਾਤਾ ਰਾਣੀ ਦੀ ਕਿਰਪਾ ਹੀ ਹੈ ਜੀ।
ਹੋਰ ਕੀ ਕੀ ਕਰਤੱਵ ਦਿਖਾ ਲੈਂਦੇ ਹੋ?
ਹੁਣ ਦਿਖਾਇਆ ਐਂ ਤਾਂ ਜੀ ਤੁਹਾਨੂੰ ਪਤਾ ਹੈ ਐਲਬਮ ਕਿੱਥੇ ਆਪਣੀ।
ਬੋਤਲਾਂ ਬੋਤਲਾਂ ਭੰਨਦੇ ਆ।
ਬੋਤਲ ਬੋਤਲਾਂ ਭੰਨਦੇ।
ਮਤਲਬ ਮੋਟਰਸਾਈਕਲ ਰੋਕਣੇ।
ਕਮਾਈ ਦਾ ਕੀ ਸਾਧਨ ਆ ਤੁਹਾਡੇ ਕੋਲ ਫਿਰ?
ਹਾਂਜੀ।
ਕਮਾਈ ਦਾ ਕੀ ਸਾਧਨ ਆ?
ਕਮਾਈ ਦਾ ਸਾਧਨ ਜਿਹੜੇ ਸੰਗਤ ਦਿੰਦੀ ਇਹੀ।
ਕੀ ਚੱਲ ਰਿਹਾ ਸੀ?
ਇੱਥੇ ਆ ਬੰਦਾ ਨੱਪਿਆ ਸੀ ਨਾ ਥੱਲੇ।
ਜੀ।
ਜਾਦੂ ਕਰਦੇ ਆ। ਸਾਨੂੰ ਪੰਦਰਾਂ ਵੀਹ ਮਿੰਟ ਹੋ ਗਏ, ਪਹਿਲਾਂ ਪਤਾ ਲੱਗਾ ਤੇ ਆਣ ਕੇ ਪਟਾਤਾ।
ਸਰ, ਥਾਂਦੇ ਵਾਲਾ ਵੀ ਮੌਤ ਹੋਈ ਹੈ, ਕੀ ਲੱਗਦਾ ਇਹ ਜਾਇਜ਼ ਹੈ ਇਹੋ ਜਿਹੇ ਕੰਮ ਜਿਹੜੇ ਹੁੰਦੇ?
ਨਹੀਂ, ਜਾਇਜ਼ ਨਹੀਂ, ਮੌਤ ਹੋ ਸਕਦੀ।
ਤੁਹਾਡਾ ਕੀ ਐਕਸ਼ਨ ਰਿਹਾ ਜੀ ਇੱਥੇ ਪਹੁੰਚ ਕੇ?
ਅਸੀਂ ਉਹਨੂੰ ਪਟਾਤਾ ਜੀ ਵਿੱਚੋਂ।
ਹੁਣ ਜਾ-
ਸਰ, ਇੱਕ ਜਿਵੇਂ ਅਹ, ਮਹਿਕਮੇ ਵੱਲੋਂ ਕੋਈ ਪਰਮਿਸ਼ਨਾਂ ਦਿੱਤੀਆਂ ਜਾਂਦੀਆਂ, ਇਹਨਾਂ ਕੋਲ ਕੋਈ ਪਰਮਿਸ਼ਨ ਮਿਲੀ ਹੈ?
ਨਹੀਂ ਨਹੀਂ।
ਇੱਕ ਇਹਨਾਂ ਕੋਲ ਮੈਂ ਕੁਝ ਦਿਨ ਪਿੱਛੇ ਦੇਖ ਕੇ ਗਿਆ, ਐਮਸੀ ਵੱਲੋਂ ਪਰਮਿਸ਼ਨ ਦਿੱਤੀ ਕਿ ਅਧਿਕਾਰ ਹੈਗਾ ਐਮਸੀ ਕੋਲੇ ਕੋਈ ਪਰਮਿਸ਼ਨ ਦੇ
ਐਮਸੀ ਕੋਲ ਤਾਂ ਕੋਈ ਅਧਿਕਾਰ
ਪੰਜ ਫੁੱਟ ਦਾ ਜ਼ਮੀਨ ਤੋਂ ਥੱਲੇ ਟੋਇਆ ਪੱਟਿਆ ਗਿਆ।
ਹਾਂ, ਗਲਤ ਤਾਂ ਤਾਂ ਹੀ ਪਟਾਇਆ।
ਸਰ, ਲੱਗਦਾ ਹਿਊਮਨ ਰਾਈਟਸ ਦੀ ਡਾਇਰੈਕਟ ਵਾਇਓਲੇਸ਼ਨ ਹੈ ਜੀ ਇਹ।